ਦੁਪੱਟਾ ਤਾਂ ਲਿਆ ਹੋਇਆ ਸੀਗਾ, ਲੇਕਿਨ ਫਿਰ ਵੀ ਮਤਲਬ ਮੈਂ ਸਲੋ ਵੀ ਜਾ ਰਹੀ ਸੀ, ਪਰ ਉਹ ਕ੍ਰਾਸ ਕਰ ਰਹੀ ਸੀ ਨਾ, ਜਿਵੇਂ ਇੱਕ ਪਾਸੇ ਤੋਂ ਦੂਜੇ ਪਾਸੇ।
ਜਿਹੜਾ ਚਾਈਨਾ ਡੋਰ ਦਾ ਆਇਆ, ਕੀ ਗੱਲ ਹੋਈ ਹੈ?
ਡਾਕਟਰ ਜੋਸ਼ੀ, ਸਹਾਰਾ ਹਸਪੀਟਲ ਤੋਂ। ਹੁਣੇ 10 ਮਿੰਟ ਪਹਿਲਾਂ ਇੱਕ ਪੇਸ਼ੈਂਟ ਆਇਆ ਹੈ, ਨਾਮ ਹੈ ਸੰਦੀਪ ਕੌਰ, ਵਾਈਫ ਆਫ ਤੇਜਿੰਦਰਪਾਲ ਸਿੰਘ, ਸ਼ਾਇਦ ਖਾਲਸਾ ਮਹੱਲੇ ਦੇ ਨੇ। ਉਹਦੇ ਜਾ ਰਹੇ ਸੀ ਸਕੂਟਰ ਤੇ, ਇੱਕਦਮ ਡੋਰ ਆ ਗਈ, ਗਲਾ ਕਾਫੀ ਜ਼ਿਆਦਾ ਕੱਟ ਗਿਆ ਹੈ। ਸਰਜਰੀ ਚੱਲ ਰਹੀ ਹੈ, ਸ਼ਾਇਦ ਘੰਟਾ ਲੱਗ ਜਾਣਾ ਸਰਜਰੀ, ਡੇਢ ਘੰਟਾ ਲੱਗ ਜਾਣਾ।
ਕਿੱਥੋਂ ਦਾ ਪੇਸ਼ੈਂਟ, ਕਿੱਥੋਂ ਰਹਿਣ ਵਾਲੇ, ਕਿੱਥੋਂ ਰਹਿਣ ਵਾਲੇ?
ਲੋਕਲ ਪਟਿਆਲਾ ਦੇ ਨੇ।
ਕਿਵੇਂ ਹੁਣ ਕੰਡੀਸ਼ਨ ਕਿਵੇਂ ਹੈ ਉਹਨਾਂ ਦੀ?
ਕਾਫੀ ਸਿੱਕ ਹੈ, ਬਹੁਤ ਬੁਰਾ ਹਾਲ ਹੈ, ਬਲੀਡਿੰਗ ਬਹੁਤ ਹੋ ਰਹੀ ਹੈ।
ਲੱਗਦਾ ਨਾ ਡਾਕਟਰ ਸਾਹਿਬ, ਚਾਈਨਾ ਡੋਰ ਤੇ ਬੈਨ ਲੱਗਣਾ ਚਾਹੀਦਾ?
ਲਾਣਾ, ਬਿਲਕੁਲ ਲਾਣਾ ਚਾਹੀਦਾ। ਜੋ ਵੀ ਵੇਚ ਰਹੇ ਨੇ, ਜੋ ਕਰ ਰਹੇ ਨੇ, ਸਖਤ ਸਜ਼ਾ ਦੇਣੀ ਚਾਹੀਦੀ ਉਹਨਾਂ ਨੂੰ, ਠੀਕ ਹੈ ਨਾ? ਤੇ ਸ਼ਰੇਆਮ ਕਤਲ ਹੈ ਤਾਂ ਇਹ। ਬੱਚਿਆਂ ਦੇਖੋ, ਬੱਚਿਆਂ ਦੇ ਵੀ ਲੱਗੀ ਵਿਚਾਰਿਆਂ ਦੇ। ਲੇਡੀ ਦਾ ਬਹੁਤ ਬੁਰਾ ਹਾਲ ਹੈ, ਲੇਡੀ ਦਾ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ। ਇਹਦੇ ਵਾਸਤੇ ਸਾਨੂੰ ਪਲਾਸਟਿਕ ਸਰਜਨ ਬੁਲਾਉਣੇ ਪਏ ਨੇ, ਟੀਮ ਪੂਰੀ ਬੁਲਾਈ ਹੈ ਅਸੀਂ ਤੇ ਉਮੀਦ ਹੈ ਵੀ ਡੇਢ ਦੋ ਘੰਟਾ ਆਪਰੇਸ਼ਨ ਦੇ ਬਾਅਦ ਇਹ।
ਡਾਕਟਰ ਸਾਹਿਬ, ਮੈਡੀਕਲੀ ਐਂਗਲ ਤੋਂ ਜੇ ਦੇਖੀਏ, ਤੁਸੀਂ ਡਾਕਟਰ ਹੋ, ਤੁਸੀਂ ਕੇਸ ਦੇਖਦੇ ਹੋ ਰੋਜ਼ਾਨਾ, ਜਿਹੜਾ ਇਹ ਕੇਸ ਹੈ ਸਰ, ਕਿੰਨਾ ਕੁ ਸ਼ਾਰਪ ਸੀਗਾ? ਤੁਸੀਂ ਕਹਿ ਰਹੇ ਸੀ ਨਾੜ ਜੇ ਕੱਟੀ ਜਾਂਦੀ ਤਾਂ ਡੈਥ ਹੋ ਸਕਦੀ ਸੀ।
ਹਾਂ, ਬਹੁਤ ਸ਼ਾਰਪ, ਬਹੁਤ ਜ਼ਿਆਦਾ ਹੈ।
ਜੀ।
ਸ਼ਾਇਦ 2.5-3 ਇੰਚ ਡੂੰਘਾ ਇਹ।
ਜੀ।
ਜੇ ਕਿਤੇ ਮਾੜਾ ਹੋ ਲੱਗ ਜਾਂਦਾ, ਇਹ ਜਾਨ ਤੋਂ ਗਏ ਸੀ। ਇਹ ਚੀਜ਼ ਨੂੰ ਇਹ ਉੱਪਰ ਬਚਾਓ, ਜੋ ਵੀ ਜਿਸ ਤਰ੍ਹਾਂ ਵੀ ਹੈ, ਇਹਨੂੰ ਬੈਨ ਲਾਇਆ ਜਾਵੇ ਟੋਟਲੀ।
ਬਹੁਤ ਜ਼ਿਆਦਾ ਖਤਰਨਾਕ ਹੈ।